ਜਗਰਾਉਂ ਦੀ ਪੰਜ ਨੰਬਰ ਚੁੰਗੀ ਤੇ ਉਸ ਸਮੇਂ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਅੱਧੀ ਦਰਜਨ ਦੇ ਕਰੀਬ ਨੌਜਵਾਨਾਂ ਨੇ ਇੱਕ ਬਾਊਂਸਰ ਦੀ ਗੱਡੀ ਨੂੰ ਰੋਕ ਕੇ ਉਸ ਦੀ ਭੰਨ ਤੋੜ ਸ਼ੁਰੂ ਕਰ ਦਿੱਤੀ ਹੈ। ਤਾਂ ਬਾਊਂਸਰ ਨੇ ਮੌਕੇ ਤੇ ਗੱਡੀ ਛੱਡ ਕੇ ਭੱਜ ਕੇ ਆਪਣੀ ਜਾਨ ਬਚਾਈ ਹੈ, ਪਰ ਗੱਡੀ ਦੀ ਚਾਰੇ ਪਾਸਿਓਂ ਤਸੱਲੀ ਨਾਲ ਭੰਨ ਤੋੜ ਕੀਤੀ ਗਈ ਅਤੇ ਭੰਨ ਤੋੜ ਕਰਕੇ ਨੌਜਵਾਨ ਫਰਾਰ ਹੋ ਗਏ। ਥਾਣਾ ਸਿਟੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਬਣਦੀ ਕਾਰਵਾਈ ਦੀ ਗੱਲ ਆਖੀ ਹੈ। ਗੱਲਬਾਤ ਕਰਦਿਆਂ ਬਾਊਂਸਰ ਅਮਨਦੀਪ ਸਿੰਘ ਅਤੇ ਉਸਦੇ ਪਿਤਾ ਚਰਨਜੀਤ ਸਿੰਘ ਨੇ ਕਿਹਾ ਕਿ ਉਹ ਪਿੰਡ ਅਖਾੜਾ ਦੇ ਰਹਿਣ ਵਾਲੇ ਨੇ ਅਤੇ ਅਮਨਦੀਪ ਸਿੰਘ ਇੱਕ ਮੈਰਿਜ ਪੈਲਸ ਵਿੱਚ ਅੱਜ ਪਹਿਲੇ ਦਿਨ ਬਾਊਂਸਰ ਦੀ ਡਿਊਟੀ ਕਰਨ ਜਾ ਰਿਹਾ ਸੀ, ਤਾਂ ਜਗਰਾਉਂ ਦੀ ਪੰਜ ਨੰਬਰ ਚੁੰਗੀ ਕੋਲ ਪਹੁੰਚਦੇ ਸਾਰ ਹੀ ਅੱਧੀ ਦਰਜਨ ਨੌਜਵਾਨਾਂ ਨੇ ਉਸ ਦੀ ਗੱਡੀ ਰੋਕ ਕੇ ਉਸ ਦੀ ਭੰਨ ਤੋੜ ਸ਼ੁਰੂ ਕਰ ਦਿੱਤੀ ਹੈ। ਉਹਨਾਂ ਇਸ ਮਾਮਲੇ ਵਿੱਚ ਪੁਲਿਸ ਤੋਂ ਬਣਦੀ ਕਾਰਵਾਈ ਦੀ ਮੰਗ ਕੀਤੀ ਹੈ। ਥਾਣਾ ਸਿਟੀ ਤੋਂ ਪਹੁੰਚੀ ਪੁਲਿਸ ਨੇ ਕਿਹਾ ਕਿ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਪੂਰੀ ਜਾਣਕਾਰੀ ਲਈ ਹੈ ਤੇ ਹੁਣ ਬਾਊਂਸਰ ਦੇ ਬਿਆਨਾਂ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ। ਹਮਲਾ ਕਰਨ ਵਾਲਿਆਂ ਨੂੰ ਜਲਦੀ ਕਾਬੂ ਕਰ ਲਿਆ ਜਾਵੇਗਾ। ਜਗਰਾਉਂ ਤੋਂ ਹੇਮਰਾਜ ਬੱਬਰ ਦੇ ਨਾਲ ਰਜਨੀਸ਼ ਬਾਂਸਲ ਦੀ ਰਿਪੋਰਟ।
ਲਏ।
ਸਰ, ਦਸ ਕੁ ਮਿੰਟ ਪਹਿਲਾਂ ਦੀ ਗੱਲ ਹੀ ਹੈ ਜੀ।
ਹਾਂ।
ਮੈਂ ਜਾਂਦਾ ਪਿਆ ਸੀਗਾ ਆਪਦੇ ਕੰਮ ਤੇ ਤੇ ਬਸ ਜੀ ਇਹਨਾਂ ਨੇ ਮੂਹਰੇ ਗੱਡੀ ਲਾ ਕੇ ਸਾਰੀ ਗੱਡੀ ਭੰਨਤੀ।
ਹਾਂ। ਤੇ ਤੂੰ ਮਤਲਬ ਬਾਊਂਸਰ ਦਾ ਕੰਮ ਕਰਦਾ?
ਹਾਂਜੀ।
ਤੇ ਕੌਣ ਸੀਗੇ, ਪਤਾ ਲੱਗਿਆ?
ਇਹ ਮੁੰਡੇ ਗਾਲਬ ਦੇ ਸੀਗੇ ਜੀ।
ਅੱਛਾ।
ਹਾਂਜੀ।
ਕਿੰਨੇ ਕੁ ਜਣੇ ਸੀਗੇ?
ਇਹ ਸੀਗੇ ਸਰ ਚਾਰ ਪੰਜ ਜਣੇ।
ਤੇ ਬਦਮਾਸ਼ੀ ਕਰਕੇ ਗਏ ਪੂਰੀ?
ਹਾਂਜੀ।
ਠੀਕ। ਬੇਟਾ ਸੀਗਾ ਵਿੱਚ?
ਹਾਂਜੀ ਹਾਂਜੀ ਬੇਟਾ ਸੀਗਾ ਮੇਰਾ ਜੀ।
ਕੀ ਹੋਇਆ ਕੀ?
ਇਹ ਪਿੰਡੋਂ ਡਿਊ- ਆਪਣੇ ਪੈਲਸੇ ਚੱਲਿਆ ਸੀ ਡਿਊਟੀ ਤੇ ਬਾਉਂਸਰੀ 'ਚ, ਰਾਮਗੜ੍ਹ ਵਾਲੇ 'ਚ।
ਹਾਂ।
ਪਿੰਡੋਂ ਆ ਰਿਹਾ ਸੀ ਤੇ ਪੰਜ ਛੇ- ਚਾਰ ਪੰਜ ਜਣੇ ਸੀਗੇ, ਕਾਲੂ ਸੀਗਾ ਕਾਲ ਵਾਲਾ ਤੇ ਇੱਕ ਸੋਨੂ ਸੀਗਾ ਤੇ ਬਾਕੀ ਬੇਟਾ ਜਾਣਦਾ, ਚਾਰ ਪੰਜ ਅਣਪਛਾਤੇ ਸੀਗੇ। ਇਹਨਾਂ ਨੇ ਖੰਡਿਆਂ ਕਿਰਪਾਨਾਂ ਨਾਲ ਇਹ ਤੇ ਆ ਕੇ ਹਮਲਾ ਕਰਤਾ ਉੱਥੇ ਆ ਕੇ ਪਿੱਛੇ ਪੰਜ ਨੰਬਰ ਚੁੰਗੀ ਤੇ ਆ ਕੇ।
ਕਿੰਨੇ ਜਣੇ ਸੀਗੇ? ਚਾਰ ਪੰਜ ਜਣੇ।
ਇਹ ਚਾਰ ਪੰਜ ਜਣੇ ਸੀਗੇ ਜੀ।
ਬੇਟੇ ਦਾ ਬਚਾਅ ਵਾ?
ਤਾਂ ਬੇਟਾ ਭੱਜ ਕੇ, ਜੇ ਨਾ ਭੱਜਦਾ ਉਹਨੂੰ ਮਾਰ ਦਿੰਦੇ, ਖੱਡੇ ਖੰਡੇ ਖੁੰਡੇ ਮਾਰੇ।
ਠੀਕ। ਗੱਲ ਹੋਈ ਆ, ਆਈ ਨੋਟਿਸ ਤੁਹਾਡੇ, ਲਿਖੀ ਕੰਪਲੇਂਟ ਕੋਈ?
ਹਾਂਜੀ, ਇਹਨਾਂ ਦੇ ਬਿਆਨ ਬੂਨ ਲਿਖ ਲਿਆ, ਮੁੰਡੇ ਦਾ ਨਾਂ ਪਤਾ ਕਰ ਲਿਆ ਜਿਹੜੇ ਦੱਸੇ ਇਹਨਾਂ ਨੇ।
ਹਾਂ। ਹਾਂ।
ਇੱਕ ਬੰਦੇ ਨੇ ਦੱਸਿਆ ਅਗਲੇ ਬੰਦੇ ਕੋਈ ਜਗਰਾਉਂ ਦੇ ਆ। ਬਣਦੀ ਕਾਰਵਾਈ ਕਰਾਂਗੇ, ਐਸ ਦਾ ਨੌਲੇਜ ਲੈ ਕੇ ਇਹਨੇ ਬਣਦੀ ਕਾਰਵਾਈ ਕਰਾਂਗੇ।